ਹਾਂਜੀ, ਜੋ ਕੁਛ ਅੱਜ ਪੰਜਾਬ ਦੇ ਵਿੱਚ ਵਾਪਰਿਆ ਬਹੁਤ ਵੱਡਾ ਦੁਖਾਂਤ ਆ। ਅੱਜ ਛੇ ਜਗ੍ਹਾ ਦੇ ਉੱਤੇ ਜੇਕਰ ਗੱਲ ਕਰੀਏ ਆਪਾਂ ਤੇ ਵੱਖ-ਵੱਖ ਜਗ੍ਹਾ ਦੇ ਉੱਤੇ ਕਾਫੀ ਜਿਹੜਾ ਜਾਨੀ ਮਾਨੀ ਨੁਕਸਾਨ ਹੋਇਆ। ਸੋ ਸਭ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ, ਕਿਉਂਕਿ ਜੇ ਗੱਲ ਆਪਾਂ ਜੋ ਨਿੱਜੀ ਸਿਧਾਂਤਾਂ ਦੀ ਗੱਲ ਕਰੀਏ ਜਾਂ ਅਸੀਂ ਰਿਸ਼ਤਿਆਂ ਨੂੰ ਲੈ ਕੇ ਗੱਲ ਕਰੀਏ ਜਾਂ ਅਸੀਂ ਪੰਜਾਬ ਗੌਰਮੈਂਟ ਨੂੰ ਲੈ ਕੇ ਗੱਲ ਕਰੀਏ, ਤਾਂ ਮੈਨੂੰ ਲੱਗਦਾ ਕਿ ਸਰਕਾਰ ਦੇ ਕੰਨਾਂ ਤੱਕ ਵੀ ਜ਼ਰੂਰ ਪਹੁੰਚਣੀ ਚਾਹੀਦੀ ਹੈ ਅਤੇ ਉਹਨਾਂ ਨਿੱਜੀ ਰਿਸ਼ਤਿਆਂ ਤੱਕ ਵੀ ਜ਼ਰੂਰ ਪਹੁੰਚਣੀ ਚਾਹੀਦੀ ਆ। ਵੱਖ-ਵੱਖ ਜਗ੍ਹਾ ਦੇ ਉੱਤੇ ਵਾਰਦਾਤਾਂ ਹੋਈਆਂ। ਜਲਾਲਾਬਾਦ ਦੀ ਗੱਲ ਕਰੀਏ ਤਾਂ ਪਤੀ ਵੱਲੋਂ ਪਹਿਲੀ ਪਤਨੀ ਦਾ ਕਤਲ ਕਰਨ ਤੋਂ ਬਾਅਦ ਦਸ ਸਾਲ ਜਿਹੜਾ ਸਜ਼ਾ ਕੱਟ ਕੇ ਆ ਕੇ ਦੁਬਾਰਾ ਰੀਮੈਰਿਜ ਕਰਵਾਈ ਜਾਂਦੀ ਆ। ਰੀਮੈਰਿਜ ਕਰਵਾਉਣ ਤੋਂ ਬਾਅਦ ਫਿਰ ਆਪਣੀ ਜਿਹੜੀ ਦੂਸਰੀ ਪਤਨੀ ਆ, ਕੈਂਚੀਆਂ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਬਹੁਤ ਹੀ ਵੱਡਾ ਦੁਖਾਂਤ ਹੈ ਤੇ ਮੰਦਭਾਗੀ ਗੱਲ ਆ। ਸੋ ਅੱਗੇ ਗੱਲ ਆਉਂਦੀ ਆ, ਪਾਣੀ ਦੀ ਵਾਰੀ ਪਿੱਛੇ ਦੋਵਾਂ ਧਿਰਾਂ ਦੇ ਵਿਚਕਾਰ ਗੋਲੀ ਚੱਲਦੀ ਆ। ਗੋਲੀ ਚੱਲ ਕੇ ਜਿਹਦੇ ਵਿੱਚ ਚਾਰ ਜਾਣੇ ਮਾਰੇ ਜਾਂਦੇ ਆ। ਚਾਹੇ ਅੰਮ੍ਰਿਤਸਰ ਦੀ ਗੱਲ ਕਰ ਲਈਏ, ਗੁਰਦਾਸਪੁਰ ਦੀ ਗੱਲ ਕਰ ਲਈਏ, ਮੋਹਾਲੀ ਦੀ ਗੱਲ ਕਰ ਲਈਏ, ਜਲਾਲਾਬਾਦ ਦੀ ਗੱਲ ਕਰ ਲਈਏ। ਸੋ ਆਪਾਂ ਜਿੱਥੇ ਦੀ ਵੀ ਗੱਲ ਕਰੀਏ, ਹਰ ਜਗ੍ਹਾ ਤੇ ਇਨਸਾਨੀਅਤ ਨੂੰ ਜਿਹੜਾ ਤਾਰ-ਤਾਰ ਕਰਦਾ ਨਜ਼ਰ ਆ ਰਿਹਾ ਸਕਰੀਨਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ, ਡਿਬੇਟਾਂ ਦੇ ਉੱਤੇ। ਗੱਲ ਕਰ ਲਈਏ ਬਠਿੰਡੇ ਦੀ ਤਾਂ ਤਾਂ ਉਧਰ ਵੱਲ ਨੂੰ ਵੇਖੀਏ, ਉਧਰ ਨੂੰ ਝਾਤ ਮਾਰੀਏ ਤਾਂ ਉੱਥੇ ਵੀ ਜਿਹੜਾ ਨੌਜਵਾਨਾਂ ਵੱਲੋਂ ਜਿਹੜਾ ਵਾਲੀਆਂ ਖੋਹ ਕੇ ਭੱਜਣ ਦਾ ਮਾਮਲਾ ਜਿਹੜਾ ਸਾਹਮਣੇ ਆਇਆ। ਬੇਸ਼ੱਕ ਇਹ ਕੋਈ ਨਵੀਂ ਗੱਲ ਨਹੀਂ, ਵਾਲੀਆਂ ਖੋਹ ਕੇ ਭੱਜਣਾ, ਚੈਨੀਆਂ ਖੋਹ ਕੇ ਭੱਜਣਾ, ਇਹ ਕੋਈ ਨਵੀਂ ਗੱਲ ਨਹੀਂ ਹੈਗੀਆਂ। ਟਰਾਂਸਫਾਰਮਾਂ ਦੀਆਂ ਤਾਰਾਂ ਲਾਹੁਣੀਆਂ, ਇਹ ਵੀ ਕੋਈ ਨਵੀਂ ਗੱਲ ਨਹੀਂ, ਬੇਸ਼ੱਕ ਇਹ ਪੁਰਾਣੀਆਂ, ਪਰ ਕਿਤੇ ਨਾ ਕਿਤੇ ਜਾ ਕੇ ਇਹ ਜਿਹੜਾ ਸਾਡੀਆਂ ਸਰਕਾਰਾਂ ਦੇ ਉੱਤੇ ਬਹੁਤ ਵੱਡਾ ਸਵਾਲ ਚੱਕਦੀਆਂ ਨਜ਼ਰ ਆਉਂਦੀਆਂ ਨੇ। ਹੁਣ ਗੱਲ ਕਰੀਏ ਅਸੀਂ ਆਪਸੀ ਰਿਸ਼ਤਿਆਂ ਨੂੰ ਲੈ ਕੇ, ਰਿਸ਼ਤਿਆਂ ਨੂੰ ਲੈ ਕੇ ਜਿੱਥੇ ਦੇਖੋ ਆਪਾਂ ਦੋਨੇ ਪੱਖ, ਵੀਡੀਓ ਨੂੰ ਮੈਂ ਤਾਂ ਹੀ ਕਿਹਾ ਵੀ ਐਂਡ ਤੱਕ ਸੁਣ ਕੇ ਜ਼ਰੂਰ ਕਮੈਂਟ ਦਾ ਜਵਾਬ ਪਹਿਲਾਂ ਐਂਡ ਤੱਕ ਸੁਣ ਕੇ ਫੇਰ ਦਿਆ ਜੇ ਕਮੈਂਟ 'ਚ ਜਵਾਬ, ਕਿਉਂਕਿ ਅੱਧੀ ਵੀਡੀਓ ਸੁਣ ਕੇ ਜਿਹੜੇ ਤਾਂ ਅਕਾਲੀ ਆ ਉਹਨਾਂ ਨੂੰ ਵੀ ਮਿਰਚਾਂ ਲੱਗਣ, ਉਹਨਾਂ ਨੇ ਵੀ ਗਲਤ ਕਮੈਂਟ ਕਰਨੇ ਆ, ਕਾਂਗਰਸੀਆਂ ਨੇ ਵੀ ਗਲਤ ਕਮੈਂਟ ਕਰਨੇ ਆ। ਜੇ ਗੱਲ ਕਰੀਏ ਜਦੋਂ ਆਮ ਆਦਮੀ ਪਾਰਟੀ ਤੇ ਗੱਲ ਆਈ ਤਾਂ ਆਮ ਆਦਮੀ ਪਾਰਟੀ ਨੇ ਵੀ ਗਲਤ ਕਮੈਂਟ ਕਰਨੇ ਆ, ਕਿਉਂਕਿ ਇਹਨਾਂ ਦੇ ਇੱਕ I T wing ਜਿਹੜੇ ਸੈੱਲ ਬਣੇ ਹੁੰਦੇ ਆ, ਇਹ ਫਿਰ ਕਿਸੇ ਦੀ ਧੀ ਭੈਣ ਨਹੀਂ ਵਹਿੰਦੇ ਹੁੰਦੇ, ਅਨਨੋਨ ਹੀ ਚੱਲਦੇ ਨੇ। ਪਰ ਮੈਂ ਤਾਂ ਇੱਕ ਗੱਲ ਕਹਿੰਦੀ ਹੁੰਦੀ ਹਾਂ, ਇਹਨਾਂ ਨੂੰ ਵੀ ਜਨਮ ਇੱਕ ਔਰਤ ਨੇ ਦਿੱਤਾ ਹੁੰਦਾ, ਜਿਹੜੇ ਗਲਤ ਕਮੈਂਟ ਕਰਨਗੇ ਉਹ ਪਹਿਲਾਂ ਉਹਨਾਂ ਦੀਆਂ ਨੂੰ ਹੀ ਜਾਣੇ ਆ।
ਸੋ ਹੁਣ ਪਹਿਲਾ ਪੱਖ ਆ ਜਿਹੜਾ ਆਪਾਂ ਇਹ ਰੱਖੀਏ, ਜਿਵੇਂ ਕੈਂਚੀਆਂ ਮਾਰ ਕੇ ਆਪਦੀ ਪਤਨੀ ਦਾ ਕਤਲ ਕਰ ਦੇਣਾ। ਅੱਜ ਗੱਲ ਆ ਜਿਹੜੀ ਅਸੀਂ ਭਾਈਚਾਰਕ ਸਾਂਝ ਤੋਂ ਟੁੱਟ ਕੇ ਥਾਣਿਆਂ ਕਚਹਿਰੀਆਂ ਦੇ ਵਿੱਚ ਜਿਹੜੇ ਆਪਦੇ ਮਸਲਿਆਂ ਨੂੰ ਲੈ ਗਏ। ਅੱਗੇ ਸਾਡਾ ਸ਼ਰੀਕਾ ਭਾਈਚਾਰਾ ਹੁੰਦਾ ਸੀ, ਕੋਈ ਦੋਵਾਂ ਜੀਆਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਣੀ ਜਾਂ ਭਰਾਵਾਂ ਦਾ ਵੱਟ ਬੰਨੇ ਦਾ ਰੌਲਾ ਹੋਣਾ ਜਾਂ ਪਾਣੀ ਦੀ ਵਾਰੀ ਨੂੰ ਲੈ ਕੇ ਮਸਲਾ ਹੋਣਾ, ਤਾਂ ਚਾਚੇ ਤਾਇਆਂ ਨੇ ਵਿੱਚ ਪੈ ਕੇ ਬਹਿ ਬੁਆ ਕਰਾ ਦੇਣਾ ਤੇ ਜਿਹੜਾ ਉਹ ਮਸਲਾ ਉਹ ਹੱਲ ਕਰਾ ਦਿੱਤਾ ਜਾਂਦਾ ਸੀ। ਪਰ ਅੱਜ ਜਿਹੜੇ ਹਥਿਆਰ ਆ, ਜਿਹੜੇ ਸਾਡੀ ਹਿਫਾਜ਼ਤ ਲਈ ਬਣੇ ਆ, ਉਹਨਾਂ ਹਥਿਆਰਾਂ ਦੀ ਅਸੀਂ ਨਜਾਇਜ਼ ਵਰਤੋਂ ਇਹਨਾਂ ਕੰਮਾਂ ਲਈ ਕਰਨ ਲੱਗ ਗਏ। ਜੇ ਗੁਆਂਢੀ ਉੱਚੀ ਵੀ ਬੋਲਦਾ ਤਾਂ ਅਸੀਂ ਕਹਿੰਦੇ ਮੈਂ ਕੱਢ ਕੇ ਲਿਆਇਆ ਰਫਲ, ਮੈਂ ਕੱਢ ਕੇ ਲਿਆਇਆ ਰਿਵਾਲਵਰ, ਜਿਹਦੇ ਸਿੱਟੇ ਸਾਡੇ ਸਾਹਮਣੇ ਆ ਰਹੇ ਆ, ਚਾਰ ਜਾਣਿਆਂ ਦੀ ਜਿਹੜੀ ਮੌਤ ਹੋ ਜਾਂਦੀ ਆ। ਹੁਣ ਇੱਥੇ ਆਪਾਂ ਜੇਕਰ ਕਹੀਏ ਕਿ ਭਗਵੰਤ ਮਾਨ ਦੋਸ਼ੀ ਆ, ਸਰਕਾਰ ਜਵਾਬਦੇਹ ਆ, ਸਰਕਾਰ ਜਵਾਬਦੇਹ ਕਿਹੜਿਆਂ ਕੰਮਾਂ ਦੇ ਵਿੱਚ ਹੈ? ਇੱਥੇ ਹੁਣ ਭਗਵੰਤ ਮਾਨ ਦੇ ਉਲਟ ਗੱਲ ਜਾਊਗੀ। ਸਰਕਾਰ ਜਵਾਬਦੇਹ ਕਿਹੜਿਆਂ ਕੰਮਾਂ ਦੇ ਵਿੱਚ ਹੈ ਜਿਹੜਾ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਖਤਮ ਹੋ ਰਿਹਾ? ਸਰਕਾਰ ਜਵਾਬਦੇਹ ਕਿਹੜਿਆਂ ਕੰਮਾਂ ਦੇ ਵਿੱਚ ਹੈ ਜਿਹੜੀ ਡਿਵੈਲਪਮੈਂਟ ਨਹੀਂ ਹੋ ਰਹੀ? ਸਰਕਾਰ ਜਵਾਬਦੇਹ ਕਿਹੜਿਆਂ ਕੰਮਾਂ ਦੇ ਵਿੱਚ ਆ ਕਿ ਕ੍ਰਾਈਮ ਨਹੀਂ ਰੁਕ ਰਿਹਾ? ਕ੍ਰਾਈਮ ਕਿਹੜਾ? ਜਿਹੜਾ ਵਾਲੀਆਂ ਵਗੈਰਾ ਲਾਹ ਕੇ ਭੱਜਣਾ, ਡਕੈਤੀਆਂ ਕਰਨੀਆਂ, ਫਿਰੌਤੀਆਂ ਮੰਗਣ, ਇਹਨਾਂ ਚੀਜ਼ਾਂ ਦਾ ਕ੍ਰਾਈਮ ਆ। ਪਰ ਜਦੋਂ ਅਸੀਂ ਉਹਨਾਂ ਨੌਜਵਾਨਾਂ ਵੱਲ ਝਾਤ ਮਾਰਦੇ ਹਾਂ, ਉਹਨਾਂ ਦੇ ਪਿਛੋਕੜ ਵੱਲ ਝਾਤ ਮਾਰਦੇ ਹਾਂ, ਤਾਂ ਸਾਨੂੰ ਐਂ ਲੱਗਦਾ ਵੀ ਇਹ ਲੋਕ ਆ ਜਿਹੜੇ, ਇਹ ਕਿਤੇ ਨਾ ਕਿਤੇ ਸਾਡੇ ਲੀਡਰਸ਼ਿਪ ਦੇ ਸਤਾਏ ਹੋਏ ਲੋਕ ਇਹਨਾਂ ਰਾਹਾਂ 'ਤੇ ਤੁਰੇ ਨੇ। ਇਹ ਤਾਂ ਪੱਖ ਸੀ ਉਹ। ਦੇਖੋ ਹੁਣ ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣਿਓ ਭੈਣੋ ਤੇ ਭਰਾਵੋ, ਸਾਡੇ ਆਪਸੀ ਰਿਸ਼ਤੇ ਆ ਨਾ ਜਿਹੜੇ, ਉਹ ਇੰਨੇ ਕੁ ਫਿੱਕੇ ਪੈ ਗਏ ਨੇ, ਸਾਡਾ ਖੂਨ ਇੰਨਾ ਕੁ ਸਫੈਦ ਹੋ ਗਿਆ ਨਾ ਕਿ ਅਸੀਂ ਅੱਜ ਭਰਾ ਨੇ ਭਰਾ ਦਾ ਕਤਲ ਕਰਤਾ, ਕੋਈ ਪੰਕਜ ਨਾਂ ਦੇ ਮੁੰਡੇ ਦਾ ਉਹਦੇ ਬ੍ਰਦਰ ਵੱਲੋਂ ਹੀ ਕਤਲ ਕਰ ਦਿੱਤਾ ਗਿਆ ਪ੍ਰਾਪਰਟੀ ਨੂੰ ਲੈ ਕੇ। ਇੱਕ ਮਾਂ ਦੇ ਪੇਟੋਂ ਜਨਮ ਲੈ ਕੇ, ਇੱਕੋ ਵਿਹੜੇ ਦੇ ਵਿੱਚ ਖੇਡ ਕੇ, ਇੱਕੋ ਘਰ ਦੇ ਵਿੱਚੋਂ ਜਵਾਨੀ ਦੀਆਂ ਦਹਲੀਜ਼ਾਂ 'ਤੇ ਆ ਕੇ ਭਰਾ ਹੀ ਭਰਾ ਦੇ ਖੂਨ ਦਾ ਪਿਆਸਾ ਬਣ ਗਿਆ। ਕਿੱਡੀ ਮੰਦਭਾਗੀ ਗੱਲ ਹੈ ਇਹ। ਹੁਣ ਇੱਥੇ ਜੇ ਅਸੀਂ ਕਹੀਏ ਕਿ ਭਗਵੰਤ ਮਾਨ ਦੋਸ਼ੀ ਆ, ਭਗਵੰਤ ਮਾਨ ਤਾਂ ਕਿਸੇ ਨੂੰ ਨਹੀਂ ਆ ਕੇ ਕਹਿੰਦਾ ਕਿ ਤੁਸੀਂ ਭਰਾ ਭਰਾ ਦਾ ਸਿਰ ਪਾੜ ਦਿਓ, ਜਾਂ ਭਗਵੰਤ ਮਾਨ ਇਹ ਨਹੀਂ ਆ ਕੇ ਕਹਿੰਦਾ ਕਿ ਹਾਂ ਭਾਈ ਤੂੰ ਆਪਦੀ ਪਤਨੀ ਦਾ ਕੈਂਚੀਆਂ ਮਾਰ ਕੇ ਕਤਲ ਕਰ ਦੇ, ਜਾਂ ਭਰਾ ਭਰਾ ਨੂੰ ਇਹ ਨਹੀਂ ਗੱਲ ਕਹਿੰਦਾ ਵੀ ਤੁਸੀਂ ਪਾਣੀ ਦੀ ਵਾਰੀ ਪਿੱਛੇ ਲੜਦੇ ਆ ਤੇ ਤੁਸੀਂ ਚਲਾ ਦਿਓ ਗੋਲੀਆਂ, ਇੱਕ ਦੂਜੇ ਨੂੰ ਵੱਢ ਦਿਓ। ਨਹੀਂ, ਇਹ ਤੇ ਸਭ ਤੋਂ ਵੱਡੀ ਘਾਟ ਆ ਭਰਾਵੋ। ਸੱਚ ਕੌੜਾ ਜ਼ਰੂਰ ਲੱਗੂਗਾ ਤੁਹਾਨੂੰ, ਪਰ ਸਭ ਤੋਂ ਵੱਡੀ ਘਾਟ ਆ ਸਾਡੇ 'ਚ ਸਹਿਣਸ਼ੀਲਤਾ ਦੀ।
ਅਸੀਂ ਸਹਿਣਸ਼ੀਲਤਾ ਨੂੰ ਬਿਲਕੁਲ ਖਤਮ ਕਰ ਚੁੱਕੇ ਹਾਂ, ਮੰਨੋ ਚਾਹੇ ਨਾ ਮੰਨੋ, ਸਾਡੇ 'ਚ ਸਹਿਣਸ਼ੀਲਤਾ ਨਹੀਂ ਰਹਿ ਗਈ। ਅੱਗੇ ਸਹਿਣਸ਼ੀਲਤਾ ਹੁੰਦੀ ਸੀ। ਅੱਗੇ ਅੱਜ ਵੀ ਅਸੀਂ ਥਾਣੇ ਗੱਲ ਕਰਦੇ ਸੀਗੇ, ਅਸੀਂ ਕਿਸੇ ਮਸਲੇ ਦੇ ਵਿੱਚ ਸਦਰ ਥਾਣੇ 'ਚ ਗਏ ਸੀ ਤੇ ਉੱਥੇ ਬੈਠਿਆ ਮੁਲਾਜ਼ਮਾਂ ਦੇ ਨਾਲ ਗੱਲਬਾਤ, ਐਸ ਐਚ ਓ ਸਾਹਿਬ ਨਾਲ ਗੱਲਬਾਤ ਹੋ ਰਹੀ ਸੀ ਤੇ ਨਿੱਜੀ ਵਿਚਾਰਾਂ ਚੱਲ ਪਈਆਂ ਵੀ ਅੱਜ ਸਹਿਣਸ਼ੀਲਤਾ ਘੱਟ ਗਈ। ਅੱਗੇ ਕਹਿਣਾ ਨਾ ਜੇ ਕੋਈ ਕਾਂਡ ਹੋ ਵੀ ਜਾਣਾ ਤੇ ਕਹਿਣਾ ਸੱਥ ਦੇ ਵਿੱਚ ਬੰਦੇ ਇਕੱਠੇ ਹੋ ਜਾਓ ਤੇ ਸਹੁੰਿਆਂ ਤੇ ਗੱਲ ਨਿਬੜੂਗੀ, ਤੇ ਸਹੁੰ ਦੇਣ ਵਾਲੇ ਨੇ ਜੇ ਕਿਤੇ ਝੂਠੀ ਗੱਲ ਤੇ ਉੱਤੇ ਉਹਨੂੰ ਹਾਦਾ ਨਾਦਾ ਮਾਰਨਾ ਪੈ ਜਾਂਦਾ ਤਾਂ ਉਹ ਬੰਦੇ ਨੇ ਹਜ਼ਾਰ ਵਾਰੀ ਸੋਚਣਾ ਵੀ ਇਹ ਕਿਤੇ ਨਾ ਹੋਵੇ ਸਹੁੰ ਦਾ ਜਿਹੜਾ ਸਰਾਫ ਆ ਇਹ ਮੇਰੀਆਂ ਤਿੰਨ ਪੀੜ੍ਹੀਆਂ ਤੱਕ ਜਾਵੇ, ਤੇ ਜਾਂਦਾ ਵੀ ਸੀ। ਪਰ ਅੱਜ ਦਿਆਂ ਨੇ ਮਾਫ ਕਰਨਾ, ਸਹੁੰ ਆ ਜਿਹੜੀ ਉਹ ਰੋਟੀ ਤੇ ਰੱਖ ਕੇ ਖਾ ਲਈ ਆ, ਪਤਾ ਨਹੀਂ ਕਿੰਨੀਆਂ ਕਿੰਨੀਆਂ ਝੂਠੀਆਂ ਸਹੁੰਆਂ ਚੁੱਕੀ ਜਾਂਦੇ ਆ। ਅੱਜ ਅਸੀਂ ਆਪਦੇ ਘਰਾਂ ਤੋਂ ਬਾਹਰ ਤਾਂ ਗੱਲਾਂ ਲੈ ਗਏ, ਅਸੀਂ ਪਿੰਡ ਦੀਆਂ ਸੱਥਾਂ ਤੋਂ ਬਾਹਰ, ਜੂਹਾਂ ਤੋਂ ਬਾਹਰ ਅੱਜ ਸਾਡੀਆਂ ਥਾਣਿਆਂ ਕਚਹਿਰੀਆਂ ਦੇ ਵਿੱਚ ਜਾ ਕੇ ਗੱਲਾਂ ਨਿਬੜਦੀਆਂ। ਬੇਸ਼ੱਕ ਸਾਡੇ ਮਾਮੂਲੀ ਝਗੜੇ ਹੋਣ, ਦਰਾਣੀ ਜਠਾਣੀ ਦਾ ਰੌਲਾ ਹੋਵੇ, ਭਰਾ ਭਰਾ ਦਾ ਰੌਲਾ ਹੋਵੇ, ਪਿਓ ਪੁੱਤ ਦਾ ਰੌਲਾ ਹੋਵੇ। ਜੇ ਆਪਾਂ ਗੱਲ ਕਰੀਏ, ਇੱਕ ਮਾਤਾ ਵਿਚਾਰੀ ਕੱਲ੍ਹ ਦੀ ਰੋ ਰਹੀ ਆ ਤੇ ਅੱਜ ਮੈਨੂੰ ਲੱਗਦਾ ਸਾਢੇ ਕੁ ਚਾਰ ਵਜੇ ਦਾ ਉਹਦਾ ਟਾਈਮ ਸੀ ਕੱਲ੍ਹ ਥਾਣੇ ਦਾ, ਨੌ ਪੁੱਤ ਰੋਟੀ ਨਹੀਂ ਦੇ ਰਹੇ। ਕਮਾਲ ਦੀ ਗੱਲ ਆ, ਮੈਨੂੰ ਇਹਨਾਂ ਚੀਜ਼ਾਂ ਤੇ ਬੜਾ ਹੁੰਦਾ। ਇਹ ਚੀਜ਼ਾਂ ਜਿਹੜੀਆਂ ਦੇਖੋ, ਸਰਕਾਰ ਨਾਲ ਮੇਰੀ ਟੱਕਰ ਹੈ, ਸਰਕਾਰ ਚਾਹੇ ਕੋਈ ਵੀ ਆ, ਸਰਕਾਰਾਂ ਨੇ ਨਸ਼ਾ ਬੰਦ ਨਹੀਂ ਕਰਾਇਆ, ਸਰਕਾਰਾਂ ਦੀ ਸਭ ਤੋਂ ਵੱਡੀ ਫੇਲੀਅਰ ਆ, ਸਰਕਾਰਾਂ ਨੇ ਡਿਵੈਲਪਮੈਂਟ ਨਹੀਂ ਕੀਤੀ, ਸਭ ਤੋਂ ਵੱਡੀ ਸੀ ਐਮ ਸਾਹਿਬ ਭਗਵੰਤ ਮਾਨ ਸਾਹਿਬ ਦੀ ਫੇਲੀਅਰ ਆ। ਪਰ ਜੇ ਅਸੀਂ ਕਹੀਏ ਆਹ ਸਾਡੇ ਨਿੱਜੀ ਰਿਸ਼ਤੇ, ਜਿਹੜੇ ਸਾਡੇ ਰਿਸ਼ਤੇ ਆਪਦੇ ਬਣਾਏ ਹੋਏ ਆ, ਜਿਹੜੇ ਅਸੀਂ ਸਮਾਜਿਕ ਜਮਾਤ ਦੇ ਵਿੱਚ ਰਹਿੰਦਿਆਂ ਹੋਇਆਂ ਸਾਡੇ ਰਿਸ਼ਤੇ ਬਣੇ ਆ, ਜਿਹੜੇ ਕਿ ਸਾਡੇ ਕਹਿ ਲਓ ਕਿ ਬਲੱਡ ਰਿਲੇਸ਼ਨ ਦੇ ਰਿਸ਼ਤੇ ਆ, ਜਦੋਂ ਉਹ ਰਿਸ਼ਤੇ ਆਪਣੇ ਆਪਣਿਆਂ ਨੂੰ ਦੂਰ ਕਰਨ ਤੇ ਆ ਰਹੇ ਆ, ਉੱਥੇ ਤਾਂ ਸੀ ਐਮ ਆਣ ਕੇ ਨਹੀਂ ਨਾ ਭਗਵੰਤ ਮਾਨ ਕਹਿੰਦਾ ਵੀ ਤੁਸੀਂ ਰਿਸ਼ਤੇ ਤੋੜ ਲਓ, ਕਿ ਭਗਵੰਤ ਮਾਨ ਆਣ ਕੇ ਕਹਿੰਦਾ ਵੀ ਆਪਦੀ ਮਾਂ ਨੂੰ ਰੋਟੀ ਨਾ ਦਿਓ, ਜਾਂ ਭਗਵੰਤ ਮਾਨ ਇਹ ਗੱਲ ਕਹਿੰਦਾ ਵੀ ਲੈ ਨੌਜਵਾਨਾਂ ਦਸ ਸਾਲ ਪਹਿਲਾਂ ਕੱਟ ਕੇ ਆ ਗਿਆ ਤੇ ਹੁਣ ਦੂਜੀ ਵੀ ਲੰਘਾ ਦੇ, ਗੱਡੀ ਚੜ੍ਹਾ ਦੇ। ਸੋ ਇਹ ਜਿਹੜੀ ਮੈਂ ਜਿਵੇਂ ਕਿ ਤੁਹਾਨੂੰ ਅੱਗੇ ਵੀ ਕਹਿ ਚੁੱਕੀ ਹਾਂ, ਸਾਡੇ ਵਿੱਚ ਸਹਿਣਸ਼ੀਲਤਾ ਦੀ ਸਭ ਤੋਂ ਵੱਡੀ ਕਮੀ ਆ ਗਈ ਆ। ਅਸੀਂ ਭਾਈਚਾਰਕ ਸਾਂਝ ਤੋਂ ਟੁੱਟ ਚੁੱਕੇ ਹਾਂ। ਹੁਣ ਮੈਂ ਉਹਨਾਂ ਬੀਬੀਆਂ ਨੂੰ ਸਵਾਲ ਕਰਦੀ ਹਾਂ ਜਿਹੜੀਆਂ ਬੀਬੀਆਂ ਦੋ ਦੋ ਢਾਈ ਢਾਈ ਸਾਲ ਦੇ ਬੱਚਿਆਂ ਨੂੰ ਮੋਬਾਇਲ ਦੇ ਕੇ ਬਹਾ ਦਿੰਦੀਆਂ। ਅੱਜ ਮੈਂ ਉਹਨਾਂ ਬੀਬੀਆਂ ਨੂੰ ਪੁੱਛਦੀ ਹਾਂ, ਬੀਬੀਓ ਇੱਕ ਦਿਨ ਅੱਖਾਂ ਤੇ ਘਸੁੰਨ ਦੇ ਦੇ ਤੁਸੀਂ ਵੀ ਰੋਣਾ, ਕਿਉਂਕਿ ਜੋ ਕੁਛ ਅਸੀਂ ਮੋਬਾਈਲਾਂ ਦੇ ਵਿੱਚ ਵੇਹਨੇ ਹਾਂ ਉਹੀ ਕੁਛ ਸਾਡੇ ਬੱਚਿਆਂ ਨੇ ਕਰਨਾ, ਉਹੀ ਕੁਛ ਸਾਡੇ ਬੱਚਿਆਂ ਨੇ ਪੜ੍ਹਨਾ, ਉਹੀ ਕੁਛ ਸਾਡੇ ਬੱਚਿਆਂ ਨੇ ਸਿੱਖਣਾ। ਅੱਜ ਕੀ ਸ਼ਾਰਟ ਮੂਵੀਆਂ ਕੀ ਆ ਰਹੀਆਂ, ਭਰਾ ਭਰਾ ਦਾ ਵੈਰੀ।
ਇੱਕ ਇੱਕ ਬੰਦਾ ਤਿੰਨ ਤਿੰਨ ਵਿਆਹ ਕਰਾਈ ਜਾਂਦਾ, ਉਹ ਬੱਚਿਆਂ ਨੂੰ ਐਂ ਲੱਗਦਾ ਕਿ ਇਹ ਤਾਂ ਰੋਮਾਂਟਿਕ ਸੀਨ ਹੀ ਆ। ਜਿਨ੍ਹਾਂ ਨਾਲ ਹੋਈ ਆ, ਜਿਨ੍ਹਾਂ ਨਾਲ ਵਾਪਰੀ, ਉਹਨਾਂ ਨੂੰ ਪੁੱਛੋ, ਮੇਰੇ ਨਾਲ ਵਾਪਰੀਆਂ, ਮੈਂ ਤਾਂ ਦੁਹਾਈ ਪਾਉਂਦੀ ਆ। ਸੋ ਕਹਿਣ ਦਾ ਭਾਵ ਇਹੀ ਆ ਕਿ ਸਭ ਤੋਂ ਪਹਿਲੀ ਗੱਲ, ਜੇ ਰਿਸ਼ਤਿਆਂ ਨੂੰ ਜਿਉਣਾ ਸੰਜੀਦਗੀ ਨਾਲ ਜਿਉਣਾ ਚਾਹੁੰਦੇ ਹੋ, ਜੇ ਰਿਸ਼ਤਿਆਂ ਦੀ ਉਮਰ ਨੂੰ ਲੰਮਾ ਕਰਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਭਾਈਚਾਰਕ ਸਾਂਝ ਬਣਾਉਣੀ ਸਿੱਖ ਲਓ, ਚਾਚੇ ਤਾਇਆਂ ਦਾ ਮੋਹ ਪਿਆਰ ਕਰਨਾ ਸਿੱਖ ਲਓ। ਅੱਜ ਤੁਸੀਂ ਦੇਖੋ, ਬਾਪੂ ਜੀ ਤੋਂ ਪਾਪੇ ਤੇ ਆ ਗਏ, ਪਾਪੇ ਤੋਂ ਡੈਡ ਡੈਡੀ ਤੇ ਆ ਗਏ, ਡੈਡੀ ਤੋਂ ਡੈਡ ਤੇ ਆ ਗਏ, ਤੇ ਉਹ ਸਮਾਂ ਵੀ ਦੂਰ ਨਹੀਂ ਜਦੋਂ ਅਸੀਂ ਡੱਡ ਤੇ ਆ ਜਾਣਾ, ਅਸੀਂ ਰਿਸ਼ਤਾ ਹੀ ਖਤਮ ਕਰ ਲਿਆ। ਤੇ ਅੱਗੇ ਕਹਿਣਾ ਬੀਬੀ, ਮਾਂ ਕਹਿਣਾ ਜਾਂ ਬੀਬੀ ਕਹਿਣਾ, ਫਿਰ ਬੇਜੀ ਆ ਗਿਆ। ਸਭ ਤੋਂ ਪਹਿਲਾਂ ਪਹਿਲਾਂ ਅੰਬੋ ਹੁੰਦਾ ਸੀ, ਹੈ ਨਾ, ਫਿਰ ਬੇਜੀ ਆ ਗਿਆ, ਬੇਜੀ ਤੋਂ ਬਾਅਦ ਆ ਗਿਆ ਮੰਮੀ। ਮੰਮੀ ਸ਼ਬਦ ਆ ਜਿਹੜਾ ਉਹ ਡੰਮੀ ਲਾਸ਼ਾਂ ਲਈ ਵਰਤਿਆ ਜਾਂਦਾ, ਜਿਹੜੀਆਂ ਲਾਸ਼ਾਂ ਹੁੰਦੀਆਂ ਸੀ, ਜਿਹੜੀਆਂ ਪੁਰਾਤਨ ਸਮੇਂ ਦੇ ਵਿੱਚ ਹੁੰਦੀਆਂ, ਉਹਨਾਂ ਨੂੰ ਮੰਮੀ ਕਿਹਾ ਜਾਂਦਾ ਸੀ। ਪਰ ਅੱਜ ਅਸੀਂ ਚੌਵੀ ਘੰਟੇ ਵਰਡ ਆਪਦੇ ਘਰ ਦੇ ਵਿੱਚ ਵਰਤਣ ਲੱਗ ਗਏ। ਅਗਲੀ ਗੱਲ, ਚਾਚਾ ਤਾਇਆ ਖਤਮ ਕਰਤਾ, ਚਾਚੀ ਸ਼ਬਦ ਨੂੰ ਖਤਮ ਕਰਤਾ, ਤਾਈ ਜੀ ਸ਼ਬਦ ਨੂੰ ਖਤਮ ਕਰਤਾ, ਉਹਦੀ ਜਗ੍ਹਾ ਕਿਹਨੇ ਮੰਗ ਲਈ? ਆਂਟੀ ਨੇ। ਅਗਲੇ ਪਾਸੇ ਅਸੀਂ ਵੇਖ ਲਈਏ ਮਾਮਾ, ਮਾਸੜ, ਫੁੱਫੜ, ਇਹਨਾਂ ਨੂੰ ਅਸੀਂ ਅੰਕਲ ਦਾ ਰੁਤਬਾ ਦੇਤਾ। ਅਸੀਂ ਆਪ ਹੀ ਆਪਦੇ ਰਿਸ਼ਤਿਆਂ ਨੂੰ ਗਵਾ ਲਿਆ, ਅਸੀਂ ਆਪਦੇ ਹੱਥੀਂ ਆਪਦੇ ਪੈਰਾਂ 'ਤੇ ਕੁਹਾੜੀਆਂ ਮਾਰਨ ਲੱਗ ਗਏ ਹਾਂ। ਅਤੇ ਜੇ ਕੁਹਾੜੀਆਂ ਅੱਜ ਸਾਡੇ ਗਲਾਂ ਤੱਕ ਪਹੁੰਚ ਗਈਆਂ ਅਤੇ ਅੱਜ ਅਸੀਂ ਰੋਂਦੇ ਵੀ ਹਾਂ ਅਤੇ ਪਿੱਟਦੇ ਵੀ ਹਾਂ। ਓਏ ਕਿਤੇ ਉਹ ਸਮਾਂ ਨਾ ਆ ਜੇ ਘਰ ਦੀ ਵਾੜ ਹੀ ਘਰ ਨੂੰ ਖਾਣ ਲੱਗ ਜੇ, ਬਹੁਤੀਆਂ ਜਗ੍ਹਾ 'ਤੇ ਖਾ ਚੁੱਕੀ ਆ। ਆਏ ਦਿਨ ਅਸੀਂ ਇਹ ਘਟਨਾਵਾਂ ਵੇਖਦੇ ਹਾਂ। ਜੇ ਅਸੀਂ ਆ ਥੋੜ੍ਹੇ ਜਿਹੇ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਕੁੜੀਆਂ ਦੀ ਬੋਲੀ ਮੈਨੂੰ ਲੱਗਦਾ ਬਿਲਕੁਲ ਸੱਚ ਸੀ, ਭੂਆ ਦੀ ਭਤੀਜੀ ਲੱਗਦੀ ਕੀ ਲੱਗਦੀ ਫੁੱਫੜਾ ਵੇ ਤੇਰੀ। ਅੱਗੇ ਕੁੜੀਆਂ ਬੋਲੀ ਪਾਉਂਦੀਆਂ ਹੁੰਦੀਆਂ ਸੀ, ਉਹ ਗੱਲ ਨੂੰ ਵੀ ਸਾਬਤ ਕਰਤਾ ਇੱਕ ਫੁੱਫੜ ਵੱਲੋਂ ਇੱਕ ਜਿਹੜੀ ਉਹ ਬੱਚੀ ਦੀ ਜਿਹੜੀ ਇੱਜ਼ਤ ਲੁੱਟੀ ਗਈ। ਅੱਜ ਅਸੀਂ ਰਿਸ਼ਤਿਆਂ ਨੂੰ ਇੱਥੋਂ ਤੱਕ ਤਾਰ ਤਾਰ ਕਰਤਾ ਕਿ ਅਸੀਂ ਰਿਸ਼ਤੇ ਜਿਉਣ ਜੋਗੇ ਹੀ ਨਹੀਂ ਰਹਿ ਗਏ। ਕੀ ਕਰਾਂਗੇ ਅਸੀਂ? ਅੱਜ ਅਸੀਂ ਸੀਮਤ ਰਹਿ ਗਏ ਹਾਂ ਮੋਬਾਈਲਾਂ ਤੱਕ। ਮੋਬਾਈਲਾਂ 'ਚੋਂ ਨਿਕਲੋ, ਬਾਹਰ ਦੀ ਦੁਨੀਆ ਨੂੰ ਦੇਖੋ, ਬਾਹਰ ਦੀ ਦੁਨੀਆ ਦੇ ਰੰਗ ਤਮਾਸ਼ੇ ਕੀ ਆ ਉਹਨਾਂ ਨੂੰ ਦੇਖੋ। ਕੀ ਪਾਣੀ ਦੀ ਵਾਰੀ ਸੀ ਜਿਹਨੇ ਚਾਰ ਜੀਅ ਲੈ ਲਏ? ਕਿੱਡੀ ਕੁ ਗੱਲ ਸੀ, ਪਾਣੀ ਲੇਟ ਵੀ ਲੱਗ ਸਕਦਾ ਸੀ। ਜਿਉਂਦੀ ਜਾਨ ਨੂੰ ਤਾਂ ਹਾੜ੍ਹੀ ਵੀ ਆਉਣੀ, ਹਾੜ੍ਹੀ ਪਿੱਛੋਂ ਸਾਉਣੀ ਵੀ ਆਉਣੀ ਆ। ਜਿਉਂਦੀ ਜਾਨ ਨੂੰ ਤਾਂ ਬਹੁਤ ਰੰਗ ਦੇਖਣੇ ਸੀ। ਅਤੇ ਜਿਹੜੇ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ, ਉਹਨਾਂ ਲਈ ਕੀ ਪਾਣੀ ਅਤੇ ਕੀ ਸੋਕਾ।
ਜਿਹੜੇ ਬੰਦੇ ਨੇ ਦਸ ਸਾਲ ਪਤਨੀ ਪਿੱਛੇ ਸਜ਼ਾ ਕੱਟੀ ਹੋਵੇ, ਅਗਲੀ ਪਤਨੀ ਨੂੰ ਵੀ ਕੈਂਚੀਆਂ ਦੇ ਵਾਰ ਨਾਲ ਮਾਰਤਾ, ਕੀ ਇਹ ਜਿਹਾ ਰਿਸ਼ਤਾ ਹੀ ਨਾ ਕਰਾਉਂਦਾ ਤੂੰ? ਸੋ ਇਹ ਗੱਲਾਂ ਕੌੜੀਆਂ ਜ਼ਰੂਰ ਆ ਪਰ ਸੱਚੀਆਂ। ਜਿਨ੍ਹਾਂ ਜਿਨ੍ਹਾਂ ਨੂੰ ਚੰਗੀਆਂ ਲੱਗੀਆਂ, ਉਹ ਮੇਰੇ ਵੀਰ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਤੇ ਜਿਨ੍ਹਾਂ ਨੂੰ ਨਹੀਂ ਚੰਗੀਆਂ ਲੱਗੀਆਂ, ਉਹਨਾਂ ਉਹਨਾਂ ਵੀਰਾਂ ਨੂੰ ਮੇਰੀ ਇੱਕ ਬੇਨਤੀ ਆ ਕਿ ਭਰਾਵੋ, ਤੁਹਾਡੇ ਵਿੱਚੋਂ ਇਨਸਾਨੀਅਤ ਆ ਜਿਹੜੀ ਉਹਨੂੰ ਖਤਮ ਕਰਤਾ ਤੁਸੀਂ। ਪਰ ਮੇਰੀ ਇੱਕ ਬੇਨਤੀ ਆ ਕਿ ਇਨਸਾਨੀਅਤ ਖਤਮ ਕਰਨ ਦੇ ਨਾਲ ਨਾਲ ਔਰਤ ਨੂੰ ਖਤਮ ਨਾ ਕਰ ਲਿਓ, ਕਿਉਂਕਿ ਤੁਹਾਨੂੰ ਜਨਮ ਦੇਣ ਵਾਲੀ ਇੱਕ ਮਾਂ। ਜਿਨ੍ਹਾਂ ਨੂੰ ਚੰਗੀ ਲੱਗੀ, ਉਹ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਸ ਵੀਡੀਓ ਨੂੰ ਤੁਸੀਂ YouTube ਦੇ ਉੱਤੇ ਵੀ ਦੇਖ ਸਕਦੇ ਹੋ। ਧੰਨਵਾਦ ਜੀ।